ਜੈਤੋ ਮੰਡੀ ਤੋਂ ਬੁਰੀ ਖਬਰ। ਚਿੜੀਆ ਰਾਮ ਜੋ ਕਿ 40 ਸਾਲ ਤੋਂ ਆਪਣੀ ਹਸਪਤਾਲ ਰੋਡ ਤੇ ਹਸਪਤਾਲ ਦੇ ਗੇਟ ਦੇ ਸਾਹਮਣੇ ਬਿਸਕੁਟਾਂ ਦੀ ਭੱਠ ਚਲਾ ਰਹੇ ਹਨ, ਉਹਨਾਂ ਦਾ ਹਾਦਸਾ ਨਿਊ ਦੀਪ ਬੱਸ ਨਾਲ ਸਕੂਟਰੀ ਤੇ ਉਹ ਜਾ ਰਹੇ ਸਨ ਹੋਇਆ ਹੈ। ਕਾਫੀ ਸੱਟਾਂ ਲੱਗੀਆਂ, ਪਰਿਵਾਰ ਇੱਕ ਵਾਰ ਬਠਿੰਡੇ ਲੈ ਕੇ ਗਿਆ ਇਲਾਜ ਲਈ। ਪਰ ਗੱਲ ਇਹ ਹੈ ਕਿ ਹਾਦਸੇ ਕਦੋਂ ਅਤੇ ਕਿਵੇਂ ਰੁਕਣਗੇ? ਇਹ ਜ਼ਿੰਮੇਵਾਰੀ ਆਮ ਨਾਗਰਿਕ ਦੀ ਨਹੀਂ ਹੈ, ਇਹ ਜੋ ਮੌਕੇ ਦੀ ਸਰਕਾਰ ਹੈ ਉਹਨਾਂ ਦੀ ਜ਼ਿੰਮੇਵਾਰੀ ਹੈ। ਕਦੋਂ ਤੱਕ ਲੋਕਾਂ ਦੇ ਘਰਾਂ ਦੇ ਵਿੱਚ ਕੀਰਨੇ ਪੈਂਦੇ ਰਹਿਣਗੇ? ਕਦੋਂ ਤੱਕ ਇਹ ਹਾਦਸੇ ਹੁੰਦੇ ਰਹਿਣਗੇ? ਪ੍ਰਸ਼ਾਸਨ ਇਸ ਵਿੱਚ ਗੰਭੀਰਤਾ ਕਿਉਂ ਨਹੀਂ ਲੈ ਰਿਹਾ? ਸਰਕਾਰ ਇਸ ਪ੍ਰਤੀ ਅਵੇਅਰ ਕਿਉਂ ਨਹੀਂ ਹੋ ਰਹੀ? ਹਰ ਰੋਜ਼ ਦਾ ਕੰਮ ਹੋ ਗਿਆ, ਲੋਕਾਂ ਦੀ ਜ਼ਿੰਦਗੀ ਦਾ ਕੋਈ ਮੁੱਲ ਹੀ ਨਹੀਂ ਹੈ ਸੜਕਾਂ ਦੇ ਉੱਪਰ। ਜੇ ਗੱਲ ਕਰੀਏ ਬੱਸ ਡਰਾਈਵਰਾਂ ਦੀ ਤਾਂ ਅਸੀਂ ਉਹਨਾਂ ਨਾਲ ਭਾਈਬੰਦਗੀ ਦੀ ਗੱਲ ਕਰੀਏ, ਉਹਨਾਂ ਦਾ ਬਿਲਕੁਲ ਕਸੂਰ ਨਹੀਂ। ਉਹਨਾਂ ਨੂੰ ਬੱਸ ਤੇਜ਼ ਚਲਾਉਣੀ ਪੈਂਦੀ ਹੈ ਕਿਉਂਕਿ ਉਹਨਾਂ ਨੇ ਸ਼ਾਮ ਨੂੰ ਠੇਕਾ ਭਰਨਾ ਹੈ, ਮਾਲਕ ਨੂੰ ਜਵਾਬ ਦੇਣਾ ਹੈ। ਮਗਰ ਇੱਕ ਇੱਕ ਮਿੰਟ ਬਾਅਦ ਪਰਮਿਟ ਬੱਸਾਂ ਦੇ ਦਿੱਤੇ ਹਨ। ਆਖਰ ਇੰਨੇ ਸਾਰੇ ਜੋ ਰੱਬ ਘਰ ਜੀ ਚਲੇ ਗਏ ਹਨ, ਉਹਨਾਂ ਸਾਰਿਆਂ ਦੀ ਜ਼ਿੰਮੇਵਾਰੀ ਕੌਣ ਚੁੱਕਦਾ ਹੈ? ਆਰਟੀਓ ਚੱਕਦਾ ਹੈ, ਸਰਕਾਰ ਚੱਕਦੀ ਹੈ, ਡੀਸੀ ਚੱਕਦਾ ਹੈ ਮੌਕੇ ਦਾ, ਜਾਂ ਪ੍ਰਸ਼ਾਸਨ ਚੱਕਦਾ ਹੈ? ਕੋਈ ਨਹੀਂ ਚੱਕਦਾ ਹੈ। ਇਹ ਜ਼ਿੰਮੇਵਾਰੀ ਕੋਈ ਨਹੀਂ ਚੁੱਕਣ ਨੂੰ ਤਿਆਰ। ਹਾਂ, ਜੋ ਬੀਤ ਗਿਆ ਕਹਿੰਦੇ ਉਹ ਸਮਾਂ ਵਾਪਸ ਨਹੀਂ ਆਉਂਦਾ, ਪਰ ਜੋ ਸਮਾਂ ਹਜੇ ਅੱਗੇ ਆਉਣਾ ਹੈ ਉਸ ਨੂੰ ਆਪਾਂ ਹੱਥ ਪਾ ਸਕਦੇ ਹਾਂ ਕਿ ਨਹੀਂ? ਕਿਉਂ ਨਹੀਂ ਬੱਸਾਂ ਦੇ ਪਰਮਿਟ ਦਾ ਟਾਈਮ ਲੇਟ ਕੀਤਾ ਜਾਂਦਾ? 1 ਮਿੰਟ ਦੇ ਵਿੱਚ ਬੱਸ ਤੇ ਬੱਸ ਚੜ੍ਹੀ ਆ ਰਹੀ ਹੈ ਅੱਡੇ ਦੇ ਉੱਪਰ, ਫਿਰ ਅਗਲੀ ਬੱਸ ਵਾਲਾ ਸਵਾਰੀਆਂ ਅਗਲੇ ਅੱਡੇ ਤੋਂ ਚੱਕਣ ਦਾ ਮਾਰਾ ਪਿਛਲੀ ਬੱਸ ਵਾਲਾ ਨੂੰ ਤੇਜ਼ ਚਲਾਉਂਦਾ ਹੈ, ਜਿਸ ਕਰਕੇ ਹਾਦਸੇ ਜ਼ਿਆਦਾਤਰ ਇਹ ਕਾਰਨ ਨਜ਼ਰ ਆਇਆ ਹੈ। ਸਰਕਾਰ ਨੂੰ ਆਖਿਰ ਸੋਚਣਾ ਪਏਗਾ, ਇਹ ਲੋਕਾਂ ਦੀ ਜ਼ਿੰਦਗੀ ਦਾ ਸਵਾਲ ਹੈ। ਕਦੋਂ ਤੱਕ ਅੱਖਾਂ ਬੰਦ ਕਰਕੇ ਸਰਕਾਰ ਚੁੱਪ ਕਰਕੇ ਬੈਠੀ ਰਹੇਗੀ? ਕਦੋਂ ਤੱਕ ਆਰਟੀਓ ਚੁੱਪ ਕਰਕੇ ਬੈਠੇ ਰਹਿਣਗੇ? ਪਰਮਿਟ ਦੇਣ ਵੇਲੇ 100 ਵਾਰ ਸੋਚੋ ਕਿ ਤੁਸੀਂ ਇੱਕ ਪਰਮਿਟ 9:11 ਤੇ ਦੇ ਰਹੇ ਹੋ, ਦੂਜਾ ਪਰਮਿਟ 9:13 ਤੇ ਦੇ ਰਹੇ ਹੋ, ਤੀਜਾ ਪਰਮਿਟ 9:15 ਤੇ ਦੇ ਰਹੇ ਹੋ। ਉਹਦੇ ਵਿੱਚ ਸਰਕਾਰੀ ਟਾਈਮ ਵੀ ਚੱਲ ਪੈਂਦੇ ਹੈ, ਜਿਸ ਕਰਕੇ ਡਰਾਈਵਰਾਂ ਨੂੰ ਬੱਸਾਂ ਖਿੱਚਣੀਆਂ ਪੈਂਦੀਆਂ, ਇਹਨਾਂ ਦੀ ਮਜਬੂਰੀ ਹੈ। ਪਰਮਿਟ ਹੀ 6-7 ਮਿੰਟ ਦਾ, 8 ਮਿੰਟ ਦਾ ਲੇਟ ਕਰ ਦਿਓ। ਕਿਉਂ ਲੋਕਾਂ ਦੀ ਜ਼ਿੰਦਗੀ ਨਾਲ ਖਿਲਵਾੜ ਹੋ ਚੁੱਕਿਆ ਇੱਥੇ ਜਮ੍ਹਾਂ, ਕੋਈ ਪੁੱਛਣ ਦੱਸਣ ਵਾਲਾ ਨਹੀਂ। ਹੁਣ ਇੱਕ ਰਿਪੋਰਟ ਬਣੂਗੀ, ਖਬਰਾਂ 'ਚ ਆਊਗੀ ਗੱਲ, ਅਖਬਾਰਾਂ ਛਪੂਗੀ ਤਾਂ ਕਹਾਣੀ ਖਤਮ। ਇਹਨਾਂ ਦੀ ਲੰਬੀ ਉਮਰ ਦੀ ਅਸੀਂ ਕਾਮਨਾ ਕਰਦੇ ਹਾਂ। ਧੰਨਵਾਦ।